ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਆਪਾਂ ਬਠਿੰਡਾ ਰੋਜ਼ ਗਾਰਡਨ ਦੇ ਵਿੱਚ, ਜਿੱਥੇ ਲੱਗਿਆ ਹੋਇਆ flower ਮੇਲਾ। ਤੇ flower ਮੇਲੇ 'ਚ ਆਪਣੇ ਫੁੱਲਾਂ ਵਰਗੇ ਦੋਸਤ ਗੁਰਮੇਲ ਬੇਗਾ ਜੀ, ਰਾਜਾ ਬਰਾੜ ਜੀ ਤੇ ਇਧਰੋਂ ਬਾਈ ਬਿੱਟੀ ਤਲਵੰਡੀ ਸਾਬੋ ਤੇ ਪਹੁੰਚੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਵੀ ਦੋਸਤ ਪਹੁੰਚ ਰਹੇ ਨੇ ਤੇ ਆਪਾਂ ਇਹਨਾਂ ਫੁੱਲਾਂ ਵਰਗੇ ਦੋਸਤਾਂ ਦੇ ਨਾਲ ਅੱਜ ਫੁੱਲਾਂ ਦਾ ਮੇਲਾ ਵੇਖਾਂਗੇ। ਕਿਉਂ ਬੇਗਾ ਸਾਹਿਬ, ਠੀਕ ਹੈ? ਗਲਤ ਨਹੀਂ ਕਿਹਾ ਮੈਂ ਕੁਛ? ਤੇ ਉਹ ਸਾਹਮਣੇ ਸ਼ੇਅਰ 'ਚ ਲਿਖੇ ਹੋਏ ਆ, ਤੁਸੀਂ ਪੜ੍ਹ ਕੇ ਸੁਣਾਉਣੇ ਆ, ਠੀਕ ਹੈ? ਲਓ ਵੀ ਦੋਸਤੋ, bathinda flower festival ਦੇਖ ਰਹੇ ਹੋ ਤੁਸੀਂ, ਸਾਹਮਣੇ ਖੜੇ ਆਪਣੇ ਫਰੈਂਡ, ਤੁਹਾਨੂੰ ਅੱਗੇ ਮੇਲਾ ਦਿਖਾਵਾਂਗੇ। ਤੇ ਇੱਧਰ ਬਹੁਤ ਸੋਹਣੀਆਂ ਇਸ ਫੁੱਲਾਂ ਦੇ ਮੇਲੇ ਸੰਬੰਧ 'ਚ ਲਾਈਨਾਂ ਲਿਖੀਆਂ ਹੋਈਆਂ ਤੇ ਬੇਗਾ ਸਾਹਿਬ ਸ਼ਾਇਦ ਮੈਨੂੰ ਲੱਗਦਾ ਕਹਿੰਦੇ ਵੀ ਪੜ੍ਹ ਕੇ ਸੁਣਾਉਣਗੇ।
ਮੈਨੂੰ ਭਾਈ ਵੀਰ ਸਿੰਘ ਦੀਆਂ ਲਾਈਨਾਂ ਯਾਦ ਆ ਰਹੀਆਂ।
ਅੱਛਾ, ਹਾਂ,
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦੇਖਣ ਵਾਲੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ।
ਹੂੰ,
ਵੀ ਡਾਲੀ ਨਾਲੋਂ ਤੋੜਨਾ ਸਾਨੂੰ ਅਸਾਂ ਹੱਟ ਮਹਿਕ ਦੀ ਲਾਈ, ਲੱਖ ਗਾਹਕ ਜੇ ਸੁੰਘੇ ਆ ਕੇ ਖਾਲੀ ਇੱਕ ਨਾ ਜਾਈ।
ਵਾਹ ਵਾਹ ਵਾਹ
ਤੂੰ ਜੇ ਇੱਕ ਤੋੜ ਕੇ ਰਹਿ ਗਿਓ ਇੱਕ ਜੋਗਾ ਰਹਿ ਜਾਸਾਂ, ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਨਸ ਜਾਈ, ਰੂਪ ਮਹਿਕ ਨਸ ਜਾਈ। ਸੋ ਫੁੱਲ ਇਹ ਕਹਿ ਰਹੇ ਨੇ ਵੀ ਫੁੱਲਾਂ ਨੂੰ ਮਹਿਕਣ ਦਿਓ, ਉਹਨਾਂ ਨੂੰ ਖੁਸ਼ਬੂਆਂ ਵੰਡਣ ਦਿਓ।
ਵਾਹ ਜੀ ਵਾਹ ਵਾਹ, ਹਾਂ ਹਾਂ, Very good.
ਤੇ ਜਿਵੇਂ ਕਿਸੇ ਕਵੀ ਨੇ ਕਿਹਾ, ਜੇ ਆਈ ਪਤਝੜ ਤਾਂ ਫੇਰ ਕੀ ਏ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ।
ਹਾਂ, ਜ਼ਮੀਨ ਰੱਖੀ, ਵੈਰੀ ਗੁੱਡ ਵੈਰੀ ਗੁੱਡ। ਇੱਕ ਹੋਰ ਆ ਨਾਲ ਕੁਛ।
ਚਲੋ ਇਹ ਵੀ ਪੜ੍ਹ ਦਿੰਦੇ ਆ। ਫੁੱਲ ਤੇ ਇਨਸਾਨ ਖਿੜੇ ਹੀ ਸੁਹੰਦੇ ਨੇ, ਮੁਰਝਾਏ ਫੁੱਲਾਂ ਦੀ ਕੋਈ ਤਸਵੀਰ ਨਹੀਂ ਲੈਂਦਾ।
ਵਾਹ ਜੀ ਵਾਹ,
ਫੁੱਲ ਤੇ ਇਨਸਾਨ ਖਿੜੇ ਹੀ ਸੌਂਦੇ ਨੇ, ਮੁਰਝਾਏ ਫੁੱਲਾਂ ਦੀ ਕੋਈ ਤਸਵੀਰ ਨਹੀਂ ਲੈਂਦਾ, ਤੇ ਮੁਰਝਾਏ ਚਿਹਰਿਆਂ ਦੀ ਕੋਈ ਸਾਰ ਨਹੀਂ ਲੈਂਦਾ।
ਹਾਂ, ਵੈਰੀ ਗੁੱਡ। ਆਹ ਹਾ ਹਾ, ਕਿਆ ਬਾਤ ਹੈ ਬੇਗਾ ਸਾਹਿਬ। ਆਓ ਫਿਰ ਚੱਲਦੇ ਹਾਂ ਅੱਗੇ।
ਇਸ ਲਈ ਹਮੇਸ਼ਾ ਖੁਸ਼ੀਆਂ ਵੰਡਦੇ ਰਹੋ, ਹੱਸਦੇ ਵੱਸਦੇ ਰਹੋ, ਖੇਡਦੇ ਰਹੋ, ਦੁਨੀਆ ਦੇ ਰੰਗ ਤਮਾਸ਼ੇ ਦੇਖੋ।
ਹਾਂ ਹਾਂ, ਰਾਈਟ ਜੀ, ਚਲੋ ਫਿਰ ਚੱਲਦੇ ਆ ਅੱਗੇ ਨੂੰ।
ਆ ਬਰਾੜ ਸਾਹਿਬ ਆਏ ਨੇ ਇੰਨੀ ਦੂਰੋਂ ਚੱਲ ਕੇ, ਆ ਬਿੱਟੀ ਬਾਈ ਆਇਆ ਆਪਣਾ ਤਲਵੰਡੀ ਸਾਬੋ ਤੋਂ।
ਲਓ ਵੀ ਦੋਸਤੋ, ਆਜੋ ਫਿਰ ਤੁਹਾਨੂੰ ਅੱਗੇ ਦਿਖਾਉਣੇ ਆ ਮੇਲਾ। ਚਲੋ ਚਲੋ,
ਆਪਣੇ ਮਾਨ ਸਾਹਿਬ ਉਡੀਕ ਰਹੇ ਆਪਾਂ ਨੂੰ, ਵੱਡੇ ਮਾਨ ਸਾਹਿਬ
ਹਾਂ ਕੋਈ ਨਹੀਂ, ਕਿਹੜੇ, ਕੋਈ ਨਹੀਂ ਕੋਈ ਨਹੀਂ, ਕਿਉਂ ਕਿਹੜਾ ਕਾਫੀ ਲਈ ਬੈਠੇ ਆ।
ਨਾ।
ਲਓ ਵੀ ਦੋਸਤੋ, ਦੇਖ ਰਹੇ ਹੋ flower festival Bathinda. ਇਹ flower festival second time Bathinda ਚੱਲ ਰਿਹਾ ਹੈ। ਬਹੁਤ ਸੋਹਣਾ ਇਹ flower festival ਆ, ਰੰਗ ਬਰੰਗੇ ਫੁੱਲ ਤੇ ਰੰਗ ਬਰੰਗੇ ਸੋਹਣੇ ਸੋਹਣੇ ਕੱਪੜੇ ਪਾ ਕੇ ਪਹੁੰਚੇ ਹੋਏ ਇੱਥੇ ਲੋਕ। ਬਹੁਤ ਹੀ ਸੋਹਣਾ flower festival.
ਹਾਂਜੀ, ਇੱਥੇ ਹੀ ਆ।
ਆਜੋ ਫਿਰ ਤੁਹਾਨੂੰ ਦਿਖਾਉਣੇ ਆ ਅਲੱਗ-ਅਲੱਗ ਸਟਾਲਾਂ।
ਤੁਸੀਂ ਤਲਵੰਡੀ ਸਾਬੋ ਰਹਿੰਦੇ ਹੋ? ਕਿਹੜੇ ਏਰੀਏ 'ਚ?
ਅਸੀਂ ਤੇਰੇ ਰੱਖੇ ਕਿਤਾਬਾਂ ਵਿੱਚੋਂ ਫੁੱਲ ਲੱਭਦੇ ਰਹੇ, ਜਿਹੜਾ ਜਿਹੜਾ ਤੂੰ ਹਿਸਾਬ ਮੁਕਾ ਗਿਆ ਸੀ ਅਸੀਂ ਉਹਨਾਂ ਦੇ ਮੁੱਲ ਲੱਭਦੇ ਰਹੇ। ਤੂੰ ਤਾਂ ਫੁੱਲਾਂ ਦੀ ਸੁਗੰਧ ਵਰਗਾ ਨਿਕਲਿਆ, ਕਦੇ ਕਿਸੇ ਦਾ ਹੋਇਆ ਤੇ ਕਦੇ ਕਿਸੇ ਦਾ। ਅਸੀਂ ਉਹਨਾਂ ਫੁੱਲਾਂ ਵਿੱਚੋਂ ਆਪਣੇ ਹਿੱਸੇ ਦੀ ਸੁਗੰਧ ਲੱਭਦੇ ਰਹੇ। ਅਸੀਂ ਤੇਰੇ ਰੱਖੇ ਕਿਤਾਬਾਂ ਤੋਂ ਫੁੱਲ ਲੱਭਦੇ ਰਹੇ। ਲਓ ਵੀ ਦੋਸਤੋ, ਵੇਖ ਰਹੇ ਹੋ ਸੋਹਣੀਆਂ ਸੋਹਣੀਆਂ ਪੇਂਟਿੰਗ, ਬਹੁਤ ਹੀ ਸ਼ਾਨਦਾਰ।
ਲੈ ਮਾਨ ਸਾਹਿਬ ਸਾਡੇ ਮੌਜੀ ਗਰੁੱਪ ਦੇ ਮੈਂਬਰ ਵੇਖ ਰਹੇ ਪੇਂਟਿੰਗ। ਹਾਂ ਹਾਂਜੀ, ਇਧਰੋਂ ਬੇਗਾ ਸਾਹਿਬ, ਤਲਵੰਡੀ ਸਾਹਿਬ, ਬਿੱਟੀ ਜੀ, ਰਾਜਾ ਬਰਾੜ। ਦੋਸਤੋ, ਤੁਸੀਂ ਵੇਖ ਰਹੇ ਹੋ ਸਾਬੀਆ ਆਰਟ ਗੈਲਰੀ। ਇਸ ਦੀ ਇੱਕ ਪੂਰੀ ਵੀਡੀਓ ਤੁਸੀਂ ਅਲੱਗ ਤੋਂ ਵੇਖ ਸਕੋਗੇ ਤੇ ਇੱਕ ਵਾਰ ਇਸ ਆਰਟ ਗੈਲਰੀ ਦਾ ਨਮੂਨਾ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਸਤਿ ਸ਼੍ਰੀ ਅਕਾਲ।
ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਠੀਕ ਹੋ?
ਹਾਂਜੀ।
ਅ, ਤੁਹਾਡੀ ਆਰਟ ਗੈਲਰੀ ਵਾਕਈ ਬਹੁਤ ਸੋਹਣੀ ਹੈ। ਅ, ਖੜ ਕੇ ਮਤਲਬ ਦਸ ਮਿੰਟ ਲਾਉਣ ਨੂੰ, ਦੇਖ ਦੇਖਣ ਨੂੰ ਜੀ ਕਰਦਾ, ਕਹਿਣ ਦਾ ਮਤਲਬ, ਅ, ਨਹੀਂ ਤਾਂ ਤੁਰਿਆ ਜਾਂਦਾ ਲਾ ਹੈਲੋ ਕਰ ਜਾਂਦਾ। ਤੇ ਇਹ ਤੁਹਾਡੀ ਕਲਾਕਾਰੀ ਬਾਰੇ ਕੁਛ ਨਾ ਕੁਛ ਦੱਸੋ।
ਸਰ, ਅ, ਮੈਨੂੰ ਡੇਢ ਕੁ ਸਾਲ ਹੋ ਗਿਆ ਗ੍ਰੈਜੂਏਸ਼ਨ ਕੰਪਲੀਟ ਕੀਤੇ ਨੂੰ। ਗ੍ਰੈਜੂਏਸ਼ਨ ਐਕਚੁਅਲੀ ਮੈਂ ਮੈਥਸ ਵਿੱਚ ਕੀਤੀ ਸੀ। ਸਭ ਹੈਰਾਨ ਹੋ ਜਾਂਦੇ ਕਿ ਮੈਥਸ ਦਾ ਸਟੂਡੈਂਟ ਆਰਟ ਬਣਾਉਂਦਾ ਹੈਗਾ, But ਮੈਂ ਸੋਚਿਆ ਕਿ ਮੈਂ ਆਪਣੇ ਪੈਸ਼ਨ ਨੂੰ ਹੀ ਪ੍ਰੋਫੈਸ਼ਨ ਬਣਾਵਾਂ ਤੇ ਮੈਂ ਉਦੋਂ ਦੀ ਲੱਗੀ ਹੋਈ ਹਾਂ।
Right. Right.
ਮੇਰਾ ਸਟੂਡੀਓ ਵੀ ਹੈਗਾ, Stella hotel ਦੇ ਸਾਹਮਣੇ ਹੀ ਹੈ ਮੇਰਾ ਸਟੂਡੀਓ।
Okay. ਰਾਈਟ।
ਹਾਂਜੀ।
ਲੋ ਵੀ ਦੋਸਤੋ, ਇੱਕ ਦਰਖਤ ਦੇ ਆਸੇ-ਪਾਸੇ ਆਲੇ ਦੁਆਲੇ ਬਹੁਤ ਸੋਹਣੀ ਇੱਕ ਆਰਟ ਸ਼ਾਪ ਬਣੀ ਹੋਈ ਹੈ। ਕਿਆ ਬਾਤ ਹੈ। flower festival Bathinda, ਜਿਹੜਾ ਬਠਿੰਡਾ ਸ਼ਹਿਰ ਦੇ ਰੋਜ਼ ਗਾਰਡਨ ਦੇ ਵਿੱਚ ਲੱਗਿਆ ਹੋਇਆ ਹੈ। ਇਹ ਸੈਕੰਡ flower flower festival ਹੈ। ਆਰਟ ਗੈਲਰੀ, ਪੇਂਟਿੰਗ ਕਲਾ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਗੈਲਰੀਆਂ ਬਣੀਆਂ ਹੋਈਆਂ ਹਨ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਆਰਟ ਤੁਸੀਂ ਵੇਖ ਸਕਦੇ ਹੋ। ਹੱਥੀਂ ਬਣਾਈਆਂ ਹੋਈਆਂ ਆਰਟ ਗੈਲਰੀਆਂ ਅਤੇ ਹੋਰ ਕਾਫੀ ਕੁਛ ਇਸ flower festival ਮੇਲੇ ਦਾ ਸ਼ਿੰਗਾਰ ਹੈ। ਬਹੁਤ ਹੀ ਸੋਹਣਾ, ਬਹੁਤ ਹੀ ਜ਼ਿਆਦਾ ਰਸ਼, ਪੂਰਾ ਮੇਲਾ ਜਿਹੜਾ ਹੈਗਾ ਉਹ ਖਚਾ ਖਚ ਭਰਿਆ ਹੋਇਆ ਹੈ। ਜਿਵੇਂ ਕਹਿੰਦੇ ਦੋਸਤੋ, ਫੁੱਲਾਂ 'ਤੇ ਪਈ ਤਰੇਲ ਜਿਹਾ ਹੋਵੇ, ਦੋ ਰੂਹਾਂ ਦੇ ਮੇਲ ਜਿਹਾ, ਜ਼ੁਲਫਾਂ ਦੀ ਸੰਘਣੀ ਛਾਂ ਵਰਗਾ, ਮੇਰਾ ਰੋਜ਼ ਸਵੇਰੇ ਜੀਅ ਕਰਦਾ ਇੱਕ ਗੀਤ ਲਿਖਾਂ ਤੇਰੇ ਨਾਂ ਵਰਗਾ, ਇੱਕ ਗੀਤ ਲਿਖਾਂ ਤੇਰੇ ਨਾਂ ਵਰਗਾ। ਦੋਸਤੋ, ਬਣਾਏ ਜਾ ਰਹੇ ਨੇ ਟੈਟੂ, ਬਹੁਤ ਹੀ ਅਦਭੁਤ ਕਲਾ। ਸਟੂਡੈਂਟ, ਗਮਲੇ, flower ਅਤੇ ਲੋਕਾਂ ਦਾ ਪੂਰਾ ਇਕੱਠ।
ਡਬਲ ਡੀਲੀਆ ਦੇਖ ਸਕਦੇ ਹੋ ਤੁਸੀਂ, ਜਿਹੜਾ ਕਿ ਸਰਦੀ ਰੁੱਤ ਦਾ ਰਾਜਾ ਫੁੱਲ ਆ। ਤੇ ਫੋਟੋ ਗੈਲਰੀ 'ਚ ਅੱਖਰਾਂ ਦੀ ਪੈਂਤੀ ਊੜਾ ਆੜਾ ਇੱਕ ਗਮਲੇ ਵਿੱਚ ਸਜਾਇਆ ਹੋਇਆ ਤੇ ਬਹੁਤ ਹੀ ਵਧੀਆ ਇਹ ਫੈਰੀ ਗਾਰਡਨ। ਵਾਹ ਜੀ ਵਾਹ। ਗਮਲੇ ਨੂੰ ਸਜਾਉਣ ਦੀ ਵੀ ਇੱਕ ਕਲਾ ਹੁੰਦੀ ਹੈ ਦੋਸਤੋ। ਇਹ ਟਰੀ ਲਵਰ ਸੁਸਾਇਟੀ ਇੱਕ ਬਠਿੰਡਾ ਦੇ ਵਿੱਚ ਬਣੀ ਹੋਈ ਹੈ, ਜਿਹਦੇ ਨੌਜਵਾਨ ਤੇ ਹੋਰ ਕਾਫੀ ਬਠਿੰਡਾ ਸ਼ਹਿਰ ਦੇ ਮੈਂਬਰ ਰਲ ਕੇ ਇਹ ਉੱਦਮ ਕਰਦੇ ਆ ਤੇ ਇਹ flower festival ਕਰਵਾਉਂਦੇ ਆ, ਜਿਹੜਾ ਇਸ ਵਾਰ ਦੂਜਾ flower festival ਚੱਲ ਰਿਹਾ। ਆ ਦੇਖ ਸਕਦੇ ਹੋ ਦੋਸਤੋ, ਸਰਦੀ ਰੁੱਤ ਦੇ ਪੈਂਜੀ ਤਿਤਲੀ ਵਰਗਾ ਇਹ ਫੁੱਲ ਹੁੰਦਾ ਦੋਸਤੋ। ਇਹਦਾ ਤਿਤਲੀ ਵਾਂਗ ਤੁਸੀਂ ਦੇਖ ਸਕਦੇ ਹੋ ਮੂੰਹ ਹੁੰਦਾ ਤੇ ਅਲੱਗ-ਅਲੱਗ ਜਿਨ੍ਹਾਂ ਨੇ ਸਪੋਂਸਰ ਕੀਤਾ ਉਹਨਾਂ ਦੇ ਨਾਂ ਤੇ ਬਣੀਆਂ ਹੋਈਆਂ ਸੈਲਫੀ ਤੇ ਪੁਆਇੰਟ। ਇਹ ਸਾਰੇ ਸਰਦੀ ਰੁੱਤ ਦੇ flower ਨੇ, ਜਿਨ੍ਹਾਂ ਦੀ ਹੁਣ ਰੁੱਤ ਭਾਵੇਂ ਜਾ ਚੁੱਕੀ ਹੈ, ਹੁਣ ਗਰਮੀ ਰੁੱਤ ਦੇ flower ਆ ਜਿਹੜੇ ਹੋਰ ਕਿਸਮਾਂ ਹੋਣਗੀਆਂ। ਅੱਜ ਕੱਲ੍ਹ ਪੂਰਾ ਜਿਹੜਾ ਹੈਗਾ ਫੁੱਲਾਂ ਦਾ ਮੌਸਮ ਹੁੰਦਾ ਅਤੇ ਪੂਰੇ ਬਹਾਰ 'ਤੇ ਹੁੰਦੇ ਅੱਜ ਕੱਲ੍ਹ ਫੁੱਲ, ਕਿਉਂਕਿ ਠੰਡ ਘੱਟ ਚੁੱਕੀ ਹੁੰਦੀ ਹੈ ਅਤੇ ਗਰਮੀ ਹਜੇ ਪੂਰੀ ਤਰ੍ਹਾਂ ਆਈ ਨਹੀਂ ਹੁੰਦੀ, ਤਾਂ ਜਿਹੜਾ ਵਿਚਲਾ ਮੌਸਮ ਹੁੰਦਾ ਬਹੁਤ ਸੋਹਣਾ ਹੁੰਦਾ। ਇੱਕ ਲੱਕੜ ਦੇ ਖੁੰਡ ਨੂੰ ਕਿਵੇਂ ਪੇਂਟ ਕਰਕੇ ਸਜਾਇਆ ਹੋਇਆ ਵੇਖ ਸਕਦੇ ਹੋ। ਇਹ ਵੀ ਬਹੁਤ ਵਧੀਆ ਮੇਲੇ ਦਾ ਇੱਕ ਪੁਆਇੰਟ ਹੈ।
ਹਾਂਜੀ ਢਿੱਲੋਂ ਸਾਹਿਬ।
ਖੌਰੇ ਕਿਸ ਖਾਨ ਚੋਂ ਕੱਢ ਮਿੱਟੀ ਰੱਬ ਨੇ ਤੇਰੇ ਤਨ ਲਾਈ ਨੀ, ਇੰਦਰ ਦੀਆਂ ਪਰੀਆਂ ਤੋਂ ਵੱਧ ਕੇ ਤੇਰੀ ਸੋਹਣੀ ਸ਼ਕਲ ਬਣਾਈ ਨੀ। ਛੱਲ ਮਾਰੇ ਨਖਰਾ ਨੈਣਾਂ ਚੋਂ ਕਦੇ ਰਾਵੀ ਕਦੇ ਝਨਾਬ ਵਰਗਾ, ਮੇਰਾ ਰੋਜ਼ ਸਵੇਰੇ ਜੀਅ ਕਰਦਾ ਇੱਕ ਗੀਤ ਲਿਖਾਂ ਤੇਰੇ ਨਾਂ ਵਰਗਾ, ਇੱਕ ਗੀਤ ਲਿਖਾਂ ਤੇਰੇ ਨਾਂ ਵਰਗਾ। ਦੋਸਤੋ ਵੇਖ ਰਹੇ ਹੋ ਲੋਕਾਂ ਦਾ ਇਕੱਠ, ਬਹੁਤ ਸੋਹਣੀਆਂ ਸੋਹਣੀਆਂ ਸਟਾਲਾਂ, ਬਹੁਤ ਵਧੀਆ ਵਧੀਆ ਦਿਲ ਨੂੰ ਖਿੱਚ ਪਾਉਂਦਾ ਇਹ ਸਮਾਨ।
ਲਓ ਜੀ ਬੇਗਾ ਸਾਹਿਬ ਤੇ ਸਾਡੇ ਸਵੇਰ ਦੇ ਮੌਜੀ ਗਰੁੱਪ ਦੇ ਜੋਗਰ ਪਾਰਕ ਦੇ ਗੁਰਦੇਵ ਸਿੰਘ ਗਿੱਲ ਜੀ, ਉਹਨਾਂ ਦੀ ਬੇਟੀ। ਹੋਰ ਬਾਈ ਠੀਕ ਹੈ? ਵਧੀਆ ਜੀ। ਕਿਵੇਂ ਬੇਗਾ ਸਾਹਿਬ, ਹੋ ਗਿਆ ਹੋਇਆ ਨਾ ਸੌਦਾ?
ਘਰਾਂ ਦੇ ਵਿੱਚ ਬੇਕਾਰ ਕੋਈ ਵੀ ਚੀਜ਼ ਖਤਮ ਹੋ ਜਾਂਦੀ, ਟੁੱਟ ਜਾਂਦੀ, ਤਾਂ ਉਹਦੇ ਤੋਂ ਇਹ ਬਣਾਇਆ ਹੋਇਆ ਪੈਰਟ ਆ ਦੋਸਤੋ।
ਕਿਹੜਾ ਪੰਛੀ ਚਿੱਟਾ ਜੂ ਇਹ?
ਤੋਤਾ ਤੋਤਾ
ਬਹੁਤ ਹੀ ਪਿਆਰਾ ਇਹ ਪੈਰਟ, ਜਿਵੇਂ ਦੇਖ ਸਕਦੇ ਹੋ ਤੁਸੀਂ
ਤੋਤਾ
ਖਾਲੀ ਪੀਪੇ, ਉਹਨਾਂ ਦਾ ਜਿਹੜਾ ਪੱਤਰਾ ਹੁੰਦਾ ਉਹਨੂੰ ਕੱਟ ਕੱਟ ਕੇ ਅਤੇ
ਨਹੀਂ ਬਣਾਇਆ ਕਿਹੜਾ ਪੰਛੀ ਉਹ?
ਚੁੰਝ ਦੇਖਣਾ ਯਾਰ।
ਇੱਕ ਮੋਟਰ ਹੁੰਦੀ ਹੈ ਜਿਹੜੀ ਖਰਾਬ ਹੋਈ, ਉਹਦੀ ਜਾਲੀ ਥੱਲੇ ਲੱਗੀ ਹੋਈ ਹੈ।
ਕਿਆ ਹੈ ਯਾਰ,
ਨਹੀਂ ਲਾ
ਅਤੇ
ਨਹੀਂ ਲਾਲ ਚੁੰਝ ਵਾਲਾ ਨਹੀਂ ਹੁੰਦਾ ਉਹ?
ਹੋਰ ਵੀ ਇਹਨਾਂ ਦਾ ਇੱਥੇ ਇੱਕ ਪੂਰੀ ਸ਼ੋਪ ਲੱਗੀ ਹੋਈ ਸੀ, ਜਿਹਦੇ ਵਿੱਚ ਪੂਰਾ
ਇਹ ਕਿੱਥੋਂ ਆ? ਅੱਛਾ ਅੱਛਾ ਅੱਛਾ। ਬਾਈ ਗ- ਬੇਗਾ ਸਾਹਿਬ, ਤੂੰ ਦੱਸ, ਮਾੜਾ ਹੋ ਗਿਆ, ਦੱਸ ਇਹਦੇ
ਓਏ
ਸਮਾਨ ਜਿਹੜਾ
ਬਾਰੇ ਮਾੜਾ।
ਬ੍ਰਾਜ਼ੀਲ ਚ ਹੁੰਦੇ ਇਹ ਜੇ ਵੱਡੇ ਵੱਡੇ ਤੋਤੇ।
ਵੇਸਟੇਜ ਤੋਂ ਬਣਾਇਆ ਹੋਇਆ ਸੀ।
ਅੱਛਾ, ਉੱਥੋਂ ਫੜਿਆ ਕਿਵੇਂ ਫਿਰ?
ਇੱਥੇ ਲਿਖਿਆ ਹੋਊ ਇਹਦਾ ਸਾਰਾ ਐਡਰੈਸ ਯਾਰ।
ਬਾਈ ਆ ਤੋਤਾ ਤੁਸੀਂ ਜਿਹੜਾ ਬਣਾਇਆ, ਕਾਹਦਾ ਬਣਾਇਆ? ਇੱਕ ਪੇਜ ਦਾ ਕੀ ਨਾਮ ਹੈ ਤੁਹਾਡੇ?
ਕਮਲ ਹੈ ਜੀ। ਸਰ, ਸਾਡੇ ਪੇਜ ਦਾ ਨਾਮ ਹੈ ਟੀ ਸ਼੍ਰੀ ਆਰਟਸ।
ਰਾਈਟ
ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਗੂਗਲ ਤੇ ਤੁਸੀਂ ਸਰਚ ਕਰ ਸਕਦੇ ਹੋ। ਤੁਹਾਨੂੰ ਹੋਰ ਵੈਰਾਈਟੀ ਤੁਹਾਨੂੰ ਉਧਰੋਂ ਵੀ ਮਿਲੂਗੀ।
ਰਾਈਟ ਜੀ,
ਤੇ ਜੇ ਤੁਸੀਂ ਕੋਈ ਆਰਡਰ ਕਰਨਾ, ਕੁਝ ਕਸਟਮਾਈਜ਼ ਕਰਵਾਉਣਾ ਆਪਦੇ ਘਰੋਂ ਕੋਈ ਸਕ੍ਰੈਪ ਚੱਕ ਕੇ ਜਾਂ ਸਾਡੇ ਤੋਂ ਪਰਚੇਜ਼ ਕਰਨਾ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ।
ਹਾਂ ਠੀਕ ਹੈ, ਹੂੰ
ਤੁਹਾਨੂੰ ਮੇਰਾ ਮੋਬਾਈਲ ਨੰਬਰ, WhatsApp number ਤੁਹਾਨੂੰ ਮੇਰੇ ਪੇਜ ਤੋਂ ਅਵੇਲੇਬਲ ਹੋ ਜੂ।
ਹਾਂਜੀ ਹਾਂਜੀ ਠੀਕ ਹੈ ਸਰ, thank you, ਜ਼ਰੂਰ ਮਿਲਾਂਗੇ ਤੁਹਾਨੂੰ ਜੀ।
Thank you sir. ਜ਼ਰੂਰ ਸਰ।
Thank you ਜੀ। ਦੋਸਤੋ, ਵੇਖ ਲਿਆ ਬਿੱਟੀ ਤਲਵੰਡੀ ਵਾਲੇ ਨੇ ਮੇਲਾ, ਕਹਿੰਦਾ ਮੈਂ ਚੱਲਿਆ, ਮੈਨੂੰ ਕੰਮ ਹੈ ਤੇ ਇੱਕ ਮੈਰਿਜ ਆ, ਤੇ ਬਰਾੜ ਸਾਹਿਬ ਤੇ ਮੈਂ ਚੱਲਿਆ ਮੈਰਿਜ ਤੇ। ਤੇ ਬਿੱਟੀ ਨੂੰ ਬਾਏ ਬਾਏ, ਚੰਗਾ ਬਾਈ ਬਿੱਟੀ, ਓਕੇ। ਤੇ ਅਸੀਂ ਹਜੇ ਹੋਰ ਦੇਖਦੇ ਹਾਂ।
ਇਸ ਨੂੰ ਜਦੋਂ ਬੈਲੈਂਸ ਕਰਦਾ ਤਾਂ ਉੱਥੋਂ ਜਦੋਂ ਮੈਂ ਬੈਲੈਂਸ ਪੁਆਇੰਟ ਤੋਂ ਪਕੜਦਾ ਤੇ ਫਿਰ ਇਸ ਨੂੰ ਮੈਂ ਰੱਬ ਕਰਦਾ ਤਾਂ ਤੁਸੀਂ ਦੇਖੋਗੇ ਕਿ ਇਸ ਦੇ ਵਿੱਚੋਂ ਆਵਾਜ਼ ਆਏਗੀ। ਪਰ ਹਾਲੇ ਫਿਲਹਾਲ ਇਹਦੇ ਵਿੱਚੋਂ ਆਵਾਜ਼ ਨਹੀਂ ਆ ਰਹੀ ਕਿਉਂਕਿ ਇਸ ਨੂੰ ਹੋਰ ਜ਼ਿਆਦਾ ਫ੍ਰਿਕਸ਼ਨ ਦੀ ਲੋੜ ਹੈ। ਤਾਂ ਫ੍ਰਿਕਸ਼ਨ ਦੇ ਲਈ ਮੈਂ ਇੱਕ ਪਾਊਡਰ ਲਗਾ, ਪਾਊਡਰ ਵੀ ਦੱਸਾਂਗੇ ਤੁਹਾਨੂੰ ਕਿਹੜਾ ਲਗਾਇਆ। ਇੱਕ ਸੁਕਾਇਆ ਹੋਇਆ ਸਾਬਣ ਹੈ, ਬਸ ਹੋਰ ਕੁਝ ਨਹੀਂ ਹੈਗਾ।
ਰਾਈਟ
ਸਾਬਣ ਨੂੰ ਸੁਕਾ ਕੇ ਕੁੱਟਿਆ ਗਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਉਹੀ ਰੋਡ ਹੈ ਜਿਸ ਦੇ ਵਿੱਚੋਂ ਕਿ ਤੁਹਾਨੂੰ ਇਹ ਆਵਾਜ਼ ਸੁਣੇਗੀ ਔਰ ਦੂਰ ਤੱਕ ਤੁਹਾਨੂੰ ਸੁਣੇਗੀ, ਕੋਈ ਐਸੀ ਗੱਲ ਹੀ ਨਹੀਂ ਹੈ।
ਰਾਈਟ, ਵੇਖੋ, ਵਾਹ ਜੀ ਵਾਹ ਵਾਹ, ਕੀ ਬਾਤ ਹੈ, ਇਹ ਕਿੰਨੀ ਪਿਆਰੀ ਆਵਾਜ਼ ਆਈ। Very good, very good. ਵੇਖੋ ਕਿੰਨੀ ਪਿਆਰੀ, ਇਹ ਤਾਂ ਪਤਾ ਨਹੀਂ ਕਿੰਨਾ ਵਧੀਆ ਸੰਗੀਤ ਹੈ ਤਾਂ।
ਇਹ ਦੇਖੋ ਕਿੰਨੀ ਦੇਰ ਤੱਕ ਇਹ ਅਸੀਂ ਇਹਨੂੰ ਵਾਈਬ੍ਰੇਟ ਕਰਨ ਲਗਾਤਾ ਹੋਇਆ ਤੇ ਇਹ ਵਾਈਬ੍ਰੇਟ ਕਰਦੀ ਕਰਦੀ ਆਵਾਜ਼ ਪੈਦਾ ਕਰ ਰਹੀ ਹੈ। ਇਸੇ ਤਰ੍ਹਾਂ ਹੀ ਸਾਡੇ ਅੰਦਰੋਂ ਜਿਹੜੀ ਹਵਾ ਨਿਕਲਦੀ ਹੈ ਬਾਹਰ, ਉਹ ਜਿਹੜਾ ਵੋਕਲ ਕਾਰਡ ਹੈ ਸਾਡੇ ਕੋਲ, ਜਿਹਨੂੰ ਅਸੀਂ ਕੌਂ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹਦੇ ਨਾਲ ਜਦੋਂ ਟਕਰਾਉਂਦੀ ਹੈ ਤੇ ਟਕਰਾਉਣ ਤੋਂ ਬਾਅਦ ਇਸ ਤਰ੍ਹਾਂ ਹੀ ਇਹ ਅੱਖਰ ਬਣਦੇ ਆ ਤੇ ਆਵਾਜ਼ ਬਣਦੀ ਹੈ ਸਾਡੀ।
ਰਾਈਟ ਜੀ,
ਤੇ ਹੁਣ ਇਹ ਮੈਂ ਜੇ ਸੈਂਟਰ 'ਚੋਂ ਪਕੜਦਾ ਤਾਂ ਹੀ ਆਵਾਜ਼ ਆਉਂਦੀ ਹੈ, ਜੇ ਮੈਂ ਇਹਨੂੰ ਇੱਥੋਂ ਪਕੜ ਲਾਂ ਆਵਾਜ਼ ਸਾਰੀ ਖਤਮ ਹੋ ਜਾਣੀ।
ਓਕੇ, ਰਾਈਟ ਜੀ।
ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਇਸ ਨੂੰ।
ਹੂੰ
ਇਹ ਨੇ ਜੀ ਜਸਵਿੰਦਰ ਸਿੰਘ ਜੀ, ਫਿਜ਼ਿਕਸ ਲੈਕਚਰਾਰ, ਜਿਹੜੇ ਪਟਿਆਲਾ ਜ਼ਿਲ੍ਹੇ ਦੇ ਇੱਕ ਸਕੂਲ ਦੇ ਵਿੱਚ ਪੋਸਟਡ ਨੇ ਔਰ ਸੋਸ਼ਲ ਮੀਡੀਆ 'ਤੇ ਵੀ ਇਹ ਕਾਫੀ ਫੇਮਸ ਨੇ, ਕਿਉਂਕਿ ਇਹਨਾਂ ਦਾ ਪੜ੍ਹਾਉਣ ਦਾ ਤਰੀਕਾ ਇੱਕ ਬਹੁਤ ਹੀ ਅਲੱਗ ਤਰ੍ਹਾਂ ਦਾ ਤਰੀਕਾ ਹੈ ਅਤੇ ਇਹ ਵਿਗਿਆਨਿਕ ਤਰੀਕੇ ਨਾਲ ਬੱਚਿਆਂ ਨੂੰ ਪ੍ਰਯੋਗ ਕਰਕੇ ਜਿਹੜਾ ਫਿਜ਼ਿਕਸ ਦੀ ਸਟੱਡੀ ਕਰਾਉਂਦੇ ਆ। ਵੇਖ ਸਕਦੇ ਹੋ ਤੁਸੀਂ flower festival ਮੇਲੇ ਦੇ ਵਿੱਚ ਇਹਨਾਂ ਦੀ ਕਾਰ ਦੇ ਦੁਆਲੇ ਹੀ ਜਿਹੜਾ ਬੱਚਿਆਂ ਦਾ ਬਹੁਤ ਭਰਵਾਂ ਇਕੱਠ। ਉਹ।